Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਦੁਕਾਨਦਾਰਾਂ ਤੇ ਰੇਹੜੀ ਚਾਲਕਾਂ ਦੀਆਂ ਮੁਸ਼ਕਲਾਂ ਸੰਬੰਧੀ ਵੱਖ-ਵੱਖ ਪਾਰਟੀਆਂ ਦੇ ਪ੍ਰਧਾਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ, ਜਿੱਥੇ ਕਿ ਪ੍ਰਧਾਨ ਲਾਡੀ ਦੇ ਵੱਲੋਂ ਵੱਖ-ਵੱਖ ਪਾਰਟੀਆਂ ਦੇ ਆਏ ਹੋਏ ਪ੍ਰਧਾਨਾਂ ਨੂੰ ਸਰੋਪੇ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਪ੍ਰਧਾਨਾਂ ਨੇ ਆਪਣੇ ਸੁਝਾਅ ਦਿੱਤੇ। ਜਦ ਇਸ ਸੰਬੰਧੀ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਲਾਡੀ ਪ੍ਰਧਾਨ ਕੀ ਕਹਿੰਦੇ ਨਜ਼ਰ ਆਏ, ਆਓ ਜਾਣਦੇ ਹਾਂ ਉਹਨਾਂ ਦੇ ਕੋਲੋਂ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੀਆਂ ਜਿਹੜੀਆਂ ਕਰੀਬ 20 ਕੁ ਯੂਨੀਅਨ ਦੇ ਜਿਹੜੇ ਵੱਖ-ਵੱਖ ਪ੍ਰਧਾਨ ਸਾਡੇ ਅੱਜ ਗਗਨ ਸਵੀਟਸ ਤੇ ਇਕੱਠੇ ਹੋਏ ਆ, ਸਾਡੀ ਮੀਟਿੰਗ ਸੀ। ਪਹਿਲਾਂ ਵੀ ਇਦਾਂ ਦੀਆਂ ਕਾਫੀ ਮੀਟਿੰਗਾਂ ਸਾਡੀਆਂ ਹੋਈਆਂ ਸੀ, ਇੱਥੇ ਹੋਈਆਂ ਪਈਆਂ ਸੀ, ਪਰ ਸ਼ਹਿਰ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਉਹਨਾਂ ਨੂੰ ਜਿਹੜਾ ਨਜ਼ਰ ਦੇਖਦੇ ਹੋਏ ਜਿਹੜਾ ਅੱਜ ਇੱਕ ਦੁਬਾਰਾ ਜਿਹੜੀਆਂ ਵੱਖ-ਵੱਖ ਯੂਨੀਅਨ ਦੇ ਜਿਹੜੇ ਪ੍ਰਧਾਨ ਸੀ ਸਾਰੇ, ਸਿਰਫ ਇਹ ਜਿਹੜੀ ਮੀਟਿੰਗ ਆ ਸਿਰਫ ਪ੍ਰਧਾਨਾਂ ਨੂੰ ਰੱਖ ਕੇ ਹੀ ਕੀਤੀ ਜਾ ਰਹੀ ਆ। ਸਿਰਫ ਜਿਹੜੇ ਵੱਖ-ਵੱਖ ਯੂਨੀਅਨ ਦੇ ਪ੍ਰਧਾਨ ਇਕੱਠੇ ਹੋ ਗਏ, ਉਹਨਾਂ ਦੇ ਵਿੱਚ ਜਿਹੜੇ ਚਾਰ ਅਸੀਂ ਜਿਹੜੇ ਸਰਪ੍ਰਸਤ ਅਸੀਂ ਬਣਾਏ ਗਏ ਨੇ, ਜਨਰਲ ਸਕੱਤਰ ਬਣਾਏ ਗਏ ਨੇ ਤੇ ਉਹਨਾਂ ਦੇ ਨਾਂ ਜਿਹੜੇ ਹੈਗੇ ਨੇ ਜਿਹੜੇ ਸਾਰੇ ਵੇਰਵਾ ਤੁਹਾਨੂੰ ਪ੍ਰੈਸ ਨੋਟ ਰਾਹੀਂ ਤੁਹਾਨੂੰ ਜਿਹੜਾ ਦੇ ਦਿੱਤਾ ਜਾਵੇਗਾ। ਬਾਕੀ ਜਿਹੜੀ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ ਜਿਹੜਾ ਦੁਕਾਨਦਾਰਾਂ ਨੂੰ, ਹੋਰ ਕਿਹੜੇ ਬੜੇ ਜਿਹੜੇ ਹੈਗੇ, ਕਈ ਦੁਕਾਨਦਾਰ ਗਾਹਕ ਆ ਕੇ ਸਾਡੇ ਨਾਲ ਲੜਦੇ ਨੇ। ਕੋਈ ਇਦਾਂ ਦਾ NRI ਬੀਬੀ ਦਾ ਵੀ ਇੱਥੇ ਮਸਲਾ ਆਇਆ ਵਾ, ਉਹ ਵੀ ਅਜੇ ਤੱਕ ਜਿਹੜਾ ਚੱਲਦਾ ਪਿਆ ਵਾ। ਉਹਨੂੰ ਮੱਦੇਨਜ਼ਰ ਰੱਖਦੇ ਕਿ ਇੱਕ ਜਿਹੜੀ ਨਵੀਂ ਜਿਹੜੀ ਕਮੇਟੀ ਆ ਜਿਹੜੀ ਸ਼ਹਿਰ ਦੀ, ਇੱਕ ਜਿਹੜੀ ਸਾਰੀ 20 ਯੂਨੀਅਨ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਇੱਕ ਜਿਹੜੇ ਉਹ ਵੱਖਰੀ ਜਿਹੜੀ ਇੱਕ ਜਿਹੜਾ ਢਾਂਚਾ ਇੱਕ ਖੜਾ ਕੀਤਾ ਗਿਆ ਸੀ।
ਲਾਡੀ ਜੀ, ਕੀ ਲੋੜ ਪਈ ਮਤਲਬ ਵੀ
ਕੀ ਮੁਸ਼ਕਲ ਆਈ ਜਿਹੜੀ ਕੱਟ
ਜਿਹੜਾ ਤੁਹਾਨੂੰ ਮਤਲਬ ਪ੍ਰਧਾਨ ਤੁਸੀਂ ਲੰਬੇ ਸਮੇਂ ਤੋਂ ਸ਼ਹਿਰ ਤੇ ਚੱਲਦੇ ਆ?
ਦੇਖੋ ਜੀ, ਜਿਹੜਾ ਤੁਹਾਡਾ ਸਵਾਲ ਆ ਵੀ ਇਹ ਕੀ ਲੋੜ ਪੈ ਗਈ ਆ ਵੀ ਦੁਬਾਰਾ ਤੁਹਾਨੂੰ ਪ੍ਰਧਾਨ ਦੁਬਾਰਾ ਦੀ ਪ੍ਰਧਾਨ ਬਣਾਇਆ ਗਿਆ। ਆਲਰੇਡੀ ਪਹਿਲਾਂ ਵੀ ਜਿੰਨੀਆਂ ਵੀ ਯੂਨੀਅਨ ਆ, ਸਾਰਿਆਂ ਦਾ ਸ਼ਹਿਰ ਦਾ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਆ ਮੈਂ ਹਾਂ। ਉਹ ਦੁਬਾਰਾ ਇੱਕ ਨਵਾਂ ਢਾਂਚਾ, ਮੈਂ ਦੁਬਾਰਾ ਰਿਪੀਟ ਕਰਨ ਲੱਗਾ ਵਾਂ, ਪ੍ਰਧਾਨ ਤੇ ਪਹਿਲਾਂ ਪਹਿਲਾਂ ਵੀ ਮੈਂ ਸੀਗਾ, ਅੱਜ ਇੱਕ ਢਾਂਚਾ ਨਵਾਂ ਢਾਂਚਾ ਜਿਹੜਾ ਖੜਾ ਕੀਤਾ ਗਿਆ, ਉਹਦੇ ਵਿੱਚ ਜਿਹੜੇ ਸਰਪ੍ਰਸਤ ਨੇ, ਜਨਰਲ ਸਕੱਤਰ ਨੇ, ਸੈਕਟਰੀ ਨੇ, ਕੈਸ਼ੀਅਰ ਨੇ, ਇੱਕ ਨਵਾਂ ਢਾਂਚਾ ਜਿਹੜਾ ਮਜ਼ਬੂਤ ਕੀਤਾ ਗਿਆ ਵਾ ਵੀ ਜੇ ਮੰਨ ਲਓ ਕਿਤੇ ਕੋਈ ਮੰਨ ਲਓ ਮੈਂ ਹੀ ਕਿਤੇ ਕਿਤੇ ਗਿਆ ਵਾਂ, ਬਾਕੀ ਜਿਹੜੀ ਸਾਡੀ ਟੀਮ ਆ ਉਹ ਪ੍ਰਸ਼ਾਸਨ ਨਾਲ ਜਾਂ ਹੋਰ ਕਿਸੇ ਨਾਲ ਜਿਹੜੀ ਗੱਲਬਾਤ ਕਰ ਸਕੇ। ਉਹ ਇਸ ਕਰਕੇ ਜਿਹੜੀ ਨਵੀਂ ਜਿਹੜੀ ਕਮੇਟੀ ਜਿਹੜੀ ਬਣਾਈ ਗਈ ਆ, ਉਹ ਨਵੀਂ ਇਸ ਕਰਕੇ ਬਣਾਈ ਗਈ ਆ ਵੀ ਕੰਮ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਰੁਕਾਵਟ ਨਾ ਪੈ ਸਕੇ।
ਲਾਡੀ ਜੀ, ਕੱਲ ਵੀ ਪ੍ਰਧਾਨ ਥਾਪਿਆ ਗਿਆ ਹੈ।
ਸਾਡੇ ਵੱਲੋਂ ਨਹੀਂ ਸਾਨੂੰ ਕੋਈ ਪਤਾ ਜੀ।
ਉਹ ਕਿਹੜੇ ਦੁਕਾਨਦਾਰ ਨੇ ਜਾਂ ਉਹ ਕਿਹੜੀਆਂ ਯੂਨੀਅਨ ਨੇ ਜਿਨ੍ਹਾਂ ਨੇ ਉਹਨੂੰ
ਦੇਖੋ ਜੀ, ਮੇਰੀ ਬੇਨਤੀ ਇਦਾਂ ਵਾ ਵੀ ਦੇਖੋ, ਤੁਸੀਂ ਜਿੰਨੇ ਵੀ ਦੇਖਿਆ ਉਹਨੂੰ 20 ਦੇ ਕਰੀਬ ਜਿਹੜੇ ਆ ਵੱਖਰੀ ਵੱਖਰੀ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਕੈਟਾਗਰੀ ਵੱਖੋ ਵੱਖਰੀ ਆ, ਕੋਈ ਸਰਾਫਾ ਯੂਨੀਅਨ ਆ, ਕੋਈ ਸੁਨਿਆਰਾ ਯੂਨੀਅਨ ਆ, ਕੋਈ ਬੂਟ ਯੂਨੀਅਨ ਆ, ਕੋਈ ਇਲੈਕਟ੍ਰੋਨਿਕ ਆ, ਕੋਈ ਹਰ ਤਰ੍ਹਾਂ ਦੇ ਅਨੇਕਾਂ ਪ੍ਰਕਾਰ ਦੇ ਜਿਹੜੇ 20 ਯੂਨੀਅਨ ਦੇ ਪ੍ਰਧਾਨ ਇੱਥੇ ਬੈਠੇ ਮੌਜੂਦ ਬੈਠੇ ਹੋਏ ਨੇ। ਕੋਈ ਕਿਸੇ ਨੇ ਕੋਈ ਕਿਹੜਾ ਪ੍ਰਧਾਨ ਥਾਪਿਆ ਸਾਡੀ ਨੌਲੇਜ ਨਹੀਂ ਹੈਗਾ ਇਸ ਚੀਜ਼ ਦਾ, ਸਾਨੂੰ ਨਹੀਂ ਪਤਾ। ਜਿੰਨੇ ਵੀ ਪ੍ਰਧਾਨ ਬੈਠੇ ਨੇ ਇਹਨਾਂ ਦੀ ਨੌਲੇਜ ਕੁਝ ਨੌਲੇਜ ਨਹੀਂ ਹੈਗਾ ਇਹ ਚੀਜ਼ਾਂ ਦਾ ਜਿਹਨੇ ਪ੍ਰਧਾਨ ਥਾਪਿਆ ਜੀ।
ਲਾਡੀ ਜੀ, ਜਿਹੜੇ ਵੱਖ-ਵੱਖ ਕਿੱਤਿਆਂ ਦੇ ਇਹਨਾਂ ਦੁਕਾਨਦਾਰਾਂ ਦੇ ਜਿਹੜੇ ਮੇਨ
ਦੇਖੋ ਜੀ, ਅਸੀਂ ਸਾਰਿਆਂ ਨੂੰ ਇੱਕ ਮੁੱਠੀ ਵਿੱਚ, ਸ਼ਹਿਰ ਨੂੰ ਇੱਕ ਮੁੱਠੀ ਵਿੱਚ ਲੈ ਕੇ ਚੱਲਣਾ ਚਾਹੁੰਦੇ ਆ ਵੀ ਜਿਹੜਾ ਇੱਕ ਭਾਈਚਾਰਕ ਸਾਂਝ ਆ, ਜਿਹੜੀ ਹਿੰਦੂ, ਸਿੱਖ, ਮੁਸਲਮ, ਜਿਹੜਾ ਕੋਈ ਇਦਾਂ ਦਾ, ਜਿਹੜੇ ਸਾਰੇ ਵੱਖੋ ਵੱਖਰੇ ਜਿਹੜੇ ਪ੍ਰਧਾਨ ਬਣੇ ਨੇ, ਸਾਰਿਆਂ ਨੂੰ ਇੱਕ ਜਿਹੜਾ ਦੁਕਾਨਦਾਰ ਅਸੀਂ ਇੱਕ ਏਕਤਾ ਲਈ ਇਕੱਠਾ ਜਿਹੜਾ ਇਹ ਜਿਹੜਾ ਬਲ ਦਿਖਾਉਣਾ ਚਾਹੁੰਦੇ ਅਸੀਂ।
ਕੀ ਜਿਹੜਾ ਇੱਕ ਸ਼ਹਿਰ ਦੇ ਵਿੱਚ ਦੋ ਪ੍ਰਧਾਨ ਬਣਨੇ, ਕੀ ਆਉਣ ਵਾਲੇ ਦਿਨਾਂ 'ਚ ਤਕਰਾਰ ਵਾਲੇ ਪਾਸੇ ਨਹੀਂ ਇਹ ਕਦਮ ਜਿਹੜੇ ਵਧਦੇ ਪਏ?
ਦੇਖੋ ਜੀ, ਪ੍ਰਧਾਨ ਤੇ ਇੱਕ ਹੀ ਹੈ ਜੀ, ਦੋ ਤੇ ਪ੍ਰਧਾਨ ਹੈ ਕੋਈ ਨਹੀਂ ਹੈ ਜੀ। ਦੇਖੋ ਜੀ, ਯੂਨੀਅਨ ਜਿਹੜੇ ਗੱਲ ਪ੍ਰਧਾਨ ਬਣਾਉਣਾ ਯੂਨੀਅਨ ਨੇ, ਦੁਕਾਨਦਾਰ ਜਿਹੜੇ ਯੂਨੀਅਨ ਨੇ, ਜਿਹੜੇ ਵੱਖੋ ਵੱਖਰੇ ਕੈਟਾਗਰੀ, ਉਹਨਾਂ ਨੇ ਦੁਕਾਨਦਾਰਾਂ ਨੇ ਪ੍ਰਧਾਨ ਬਣਾਉਣਾ ਵਾ। ਦੂਜਾ ਬੰਦਾ ਕੋਈ ਬਾਹਰੋਂ ਆ ਕੇ ਗੱਲ ਕਰੇਗਾ, ਸਾਡੀ ਨੌਲੇਜ ਨਹੀਂ ਹੈਗਾ ਵੀ ਕੀ ਪ੍ਰਧਾਨ ਬਣਿਆ ਕਿ ਨਹੀਂ ਬਣਿਆ।
ਬਾਹਰੋਂ ਆਣ ਕੇ ਨਹੀਂ ਬਣਾਇਆ, ਜਿਹੜੇ ਉਹ ਹਲਕੇ ਦੇ ਵਿਧਾਇਕ ਨੇ ਜਿਹੜੇ
ਉਹਨਾਂ ਡਾਕਟਰ ਸਾਹਿਬ ਨੇ ਆਪਣੇ ਤੌਰ ਤੇ ਕੋਈ ਪ੍ਰਧਾਨ ਬਣਾਇਆ ਹੋਊਗਾ, ਸਾਡੀ ਨੌਲੇਜ ਨਹੀਂ ਹੈਗਾ ਜੀ ਸਾਨੂੰ।
ਫਿਰ ਕਾਹਦਾ ਪ੍ਰਧਾਨ ਬਣਾ ਕੇ?
ਸਾਡੀ ਨੌਲੇਜ ਨਹੀਂ, ਪਤਾ ਨਹੀਂ ਸਾਨੂੰ ਕਾਹਦਾ ਪ੍ਰਧਾਨ ਬਣਾਇਆ ਜੀ, ਸਾਨੂੰ ਨਹੀਂ ਪਤਾ ਜੀ।
ਲਾਡੀ ਜੀ, ਇਹ ਗੱਲ ਕੀਤੀ ਜਾਵੇ, ਰੇਹੜੀ ਜਿਹੜੇ ਚੱਲ ਕੇ ਰੇਹੜੀਆਂ ਉੱਤੇ ਲੱਗੀਆਂ, ਕਈਆਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ, ਪਰ ਪੈਸੇ ਵੀ ਲਏ ਜਾਂਦੇ ਆ, ਪਰ ਇਹ ਗਰੀਬ ਨਾਲ ਏਦਾਂ ਹੋਣਾ ਚਾਹੀਦਾ ਵਾ?
ਦੇਖੋ ਜੀ, ਕੋਈ ਕਮੇਟੀ ਘਰ ਦੇ ਜਿਹੜੇ ਬੰਦੇ ਨੇ, ਉਹ ਆ ਕੇ ਸ਼ਾਮ ਨੂੰ ਆ ਕੇ ਆਪਣੀ ਧੌਂਸ ਮਾਰਦੇ ਨੇ। ਸਾਨੂੰ ਜਿਹੜੀਆਂ ਸਬਜ਼ੀਆਂ, ਜਿਹੜੀਆਂ ਮਹਿੰਗੀ ਤੋਂ ਮਹਿੰਗੀ ਸਬਜ਼ੀ ਜਿਹੜੀ ਜਾ ਕੇ ਜਿਹੜੀ ਕਰਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਉਹ ਵੀ ਸਾਡੀ ਨੋਟਿਸ ਵਿੱਚ ਆਇਆ ਵਾ। ਉਹ ਵੀ ਅਸੀਂ ਜਿਹੜਾ ਮੁੱਦਾ ਵਾ, ਅਸੀਂ ਜਿਹੜਾ ਡੀਸੀ ਸਾਹਿਬ ਕੋਲ ਲੈ ਕੇ ਜਾਵਾਂਗੇ। ਜੇ ਕੋਈ ਤੰਗ ਪਰੇਸ਼ਾਨ ਕਰੂਗਾ, ਅਸੀਂ ਪ੍ਰਸ਼ਾਸਨ ਨੂੰ ਗੱਲਬਾਤ ਕਰਕੇ ਅਸੀਂ ਹੱਲ ਕੀਤਾ ਜਾਊਗਾ।
ਤੁਹਾਡੇ ਧਿਆਨ 'ਚ ਹੈਗਾ ਕਿ
ਹਾਂਜੀ, ਬਿਲਕੁਲ ਬਿਲਕੁਲ ਜੀ, ਸਾਡੇ ਸਾਰੇ ਧਿਆਨ 'ਚ ਹੈਗਾ ਵਾ। ਬਾਕੀ ਕੋਈ ਕੱਲ ਕੋਈ ਮਸਲਾ ਸੀ ਇੱਕ ਰੇਹੜੀ ਯੂਨੀਅਨ ਦਾ ਕੋਈ ਮਸਲਾ ਸੀ, ਉਹਨਾਂ ਦਾ ਬੈਠ ਕੇ ਸੁਲਝਾ ਦਿੱਤਾ ਗਿਆ ਜੀ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ
ਉਹਨਾਂ 5-5, 7-7 ਫੁੱਟ ਜਿਹੜਾ ਸਮਾਨ ਹੈ, ਉਹਨਾਂ ਨੇ ਅੱਗੇ ਵਧਾਇਆ ਹੋਇਆ ਹੈ।
ਦੇਖੋ ਜੀ, ਪ੍ਰਸ਼ਾਸਨ ਦਾ ਸਭ ਤੋਂ ਵੱਡੀ ਜਿਹੜੀ ਆ ਆਪਣੀ ਜਿਹੜੀ ਨਲਾਇਕੀ ਆ ਨਾ ਤਰਨਤਾਰਨ ਦੇ ਵਿੱਚ, ਵੀ ਆਪਣੀ ਨਲਾਇਕੀ ਇਹ ਤਰਨਤਾਰਨ ਦੇ ਵਿੱਚ ਆ ਵੀ ਆਪਣੇ ਤਰਨਤਾਰਨ ਦੇ ਵਿੱਚ ਪਾਰਕਿੰਗ ਨਹੀਂ ਹੈਗੀ, ਕੋਈ ਵੀ ਪਾਰਕਿੰਗ ਨਹੀਂ ਹੈਗੀ। ਉਹਦੇ ਜਿਹੜਾ ਪਾਰਕਿੰਗ ਨਾ ਹੋਣ ਕਰਕੇ ਜਿਹੜਾ ਕਰਾਊਡ ਜਿਹੜਾ ਜ਼ਿਆਦਾ ਹੋ ਜਾਂਦਾ ਵਾ। ਜਿਹੜੇ ਕੁਝ ਦੁਕਾਨਦਾਰ ਜਿਹੜੇ ਕਿੱਦਾਂ ਕਹਿ ਦਿੰਦੇ ਆ ਆਪਾਂ ਵੀ ਬਾਹਰ ਤੁਸੀਂ ਜਿਹੜਾ ਤੁਹਾਡਾ ਕੁਛ ਰੇਹੜੀਆਂ ਲਾ ਦਿੰਦੇ ਆ, ਰੇਹੜੀਆਂ ਲਾ ਤਾਂ ਲੈਂਦਾ, ਕਮੇਟੀ ਘਰ ਵੱਲੋਂ ਪਰਚੀ ਕਟਾਈ ਜਾਂਦੀ ਉਹਨਾਂ ਦੇ, ਪਰਚੀ ਕਟਾ ਕੇ ਫੇਰ ਹੀ ਉੱਥੇ ਰੇਹੜੀ ਲੱਗਦੀ ਹੈ, ਅਦਰਵਾਈਜ਼ ਕੋਈ ਆਪਣੀ ਮਰਜ਼ੀ ਨਾਲ ਕੋਈ ਵੀ ਰੇਹੜੀ ਉੱਥੇ ਨਹੀਂ ਲਾਉਂਦਾ। ਜੋ ਵੀ ਜਿਹੜਾ ਵੀ ਜਿੰਨੀ ਵੀ ਰੇਹੜੀ ਤਰਨਤਾਰਨ ਸ਼ਹਿਰ ਦੇ ਵਿੱਚ ਲੱਗਦੀ ਆ, ਉਹਦਾ ਬਕਾਇਦਾ ਜਿਹੜਾ ਟੋਕਨ ਆ, ਹਰ ਇੱਕ ਰੇਹੜੀ ਦਾ ਉੱਤੇ ਟੋਕਨ ਨੰਬਰ ਲਿਖਿਆ ਵਾ, ਉਹਦਾ ਲਾਇਸੈਂਸ ਆ, ਲਾਇਸੈਂਸ ਆ ਕਮੇਟੀ ਘਰ ਦਰਜ ਵਾ, ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਆ ਵੀ ਉਹਨਾਂ ਦਾ ਇਤਿਹਾਸ ਸਾਰਾ ਦਿੱਤਾ ਜਾਂਦਾ ਸਾਰਾ ਕੁਝ।
ਲਾਡੀ ਜੀ, ਕੁਝ ਦੁਕਾਨਦਾਰ ਨੇ
ਸਾਰੇ ਆਪਣੀ ਹੱਦ 'ਚ ਰੱਖਣ।
ਦੇਖੋ ਜੀ, ਅਸੀਂ
ਪ੍ਰਧਾਨ ਜੀ, ਇੱਕ ਮਿੰਟ, ਤੁਸੀਂ ਉਹ ਵਿਚਾਰ ਬਾਅਦ 'ਚ ਦੇ ਦਿਓ।
ਦੇਖੋ ਜੀ, ਅਸੀਂ ਪਹਿਲਾਂ ਵੀ ਅਸੀਂ ਵੱਖ-ਵੱਖ ਜਿਹੜੇ ਐਸਡੀਐਮ ਸਾਹਿਬ ਨਾਲ, ਡੀਸੀ ਸਾਹਿਬ ਨਾਲ, ਹੋਰ ਵੀ ਜਿਹੜੇ ਅਧਿਕਾਰੀ ਆ, ਉਸ ਟੌਪਿਕ ਤੇ ਪਹਿਲਾਂ ਵੀ ਸਾਡੀਆਂ ਕਾਫੀ ਗੱਲਾਂ ਬਾਤਾਂ ਹੋਈਆਂ ਵਾ। ਕੁਝ ਗੱਲਾਂ ਅਸੀਂ ਇੱਕ ਯੈਲੋ ਲਾਈਨ ਮਾਰਨ ਬਾਰੇ ਗੱਲ ਕੀਤੀ ਸੀ, ਅੱਜ ਉਹਨੂੰ 7 ਸਾਲ ਹੋ ਗਏ ਆ, 7 ਸਾਲ ਹੋ ਗਏ ਆ ਯੈਲੋ ਲਾਈਨ। ਜਦੋਂ ਕਾਂਗਰਸ ਦੀ ਸਰਕਾਰ, ਨਵੀਂ ਨਵੀਂ ਸਰਕਾਰ ਬਣੀ ਸੀ ਨਾ, ਉਦੋਂ ਵੀ ਇਹਨਾਂ ਨੂੰ ਅਪੀਲ ਕੀਤੀ ਵੀ ਸਾਨੂੰ ਇੱਕ ਯੈਲੋ ਲਾਈਨ ਮਰਾ ਦਿੱਤੀ ਜਾਵੇ ਤੇ ਇੱਕ ਜਿਹੜੀ ਆ ਬਾਹਰ ਇੱਕ ਰੇਹੜੀ ਮਾਰਕੀਟ ਜਿਹੜੀ ਬਣਾ ਦਿੱਤੀ ਜਾਵੇ, ਪਰ ਪ੍ਰਸ਼ਾਸਨ ਕੋਲ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ।